देखिए, आज हमने एकता के प्रयास में एक जतन जुटाया था। जो चल रहा मोर्चा और एसकेएम के हमारे साथी आए हैं। मेरे साथ जसविंदर सिंह जी लौंगोवाल, बलदेव जीरा जी, राय साहब, ठीक है, और तेजवीर सिंह और अन्य साथियों के साथ हम आज पहुंचे हैं। तो हमारा एजेंडा ये रहा है कि आगे जो मोर्चे चल रहे हैं, डल्लेवाल जी का अमर अनशन चल रहा है, जो 12 मांगे हैं और उन सभी मांगों के ऊपर कोई भी मतभेद नहीं है मोर्चों का, और ये समूचली पूरी एकता कैसे आगे बढ़ सके, आगे किस तरह से हम आगे चले, पूरी एकता हो सके, उसके ऊपर हमने बातचीत की है और ये अच्छी दिशा में आगे बात बढ़ी है। और हमारा प्रयास रहेगा आगे भी मीटिंगें बुलाकर इसको नेड़े भविष्य में कंप्लीट एकता की जा सके, ऐसा हमने दोनों ने आज सोचा है।
ਮੀਟਿੰਗ ਹੋਈ ਹੈ, ਸਾਡੇ ਦੋ ਫੋਰਮਾਂ ਦੀ ਮੀਟਿੰਗ ਹੋਈ ਹੈ। ਐਸਕੇਐਮ ਵੱਲੋਂ ਅਸੀਂ 6 ਸਾਥੀ ਆਏ ਹਾਂ, ਬਲਬੀਰ ਸਿੰਘ ਰਾਜੇਵਾਲ ਜੀ, ਰਮਿੰਦਰ ਪਟਿਆਲਾ ਜੀ, ਦਰਸ਼ਨਪਾਲ ਜੀ ਤੇ Joginder Ugrahna ਜੀ, ਰਤਨਮਾਨ ਜੀ ਸਾਡੇ ਮਤਲਬ ਬੀਕੇਯੂ ਟਿਕੈਤ ਵੱਲੋਂ ਆਏ ਨੇ ਤੇ ਕਿਸਾਨ ਸਭਾ ਵੱਲੋਂ ਕ੍ਰਿਸ਼ਨ ਪ੍ਰਸਾਦ ਸਾਡੇ ਕੋਲ ਨਾਲ ਬੈਠੇ ਨੇ ਕੇਰਲਾ ਤੋਂ ਦੇ ਸਾਥੀ। 6 ਬੰਦੇ ਅਸੀਂ ਆਏ ਹਾਂ ਤੇ ਇੱਧਰੋਂ ਆਪਣੇ ਸਾਥੀ ਜਿਹੜੇ ਸਰਵਣ ਪੰਧੇਰ ਜੀ ਨਾਲ ਆਏ ਨੇ, ਇਹਨਾਂ ਦੇ ਕੇਕੇਐਮ ਫੋਰਮ ਵੱਲੋਂ ਇਹ ਸਾਥੀ ਦੱਸਣ ਲੱਗੇ ਉਹਨਾਂ ਦੇ ਬੰਦਿਆਂ ਦੇ ਨਾਮ।
ਬੋਲ ਦੋ ਤੁਸੀਂ ਗੱਲ।
ਉਹ ਮੈਂ ਤਾਂ ਚੱਲ ਸਾਰਿਆਂ ਦੇ ਨਾਂ ਨਹੀਂ ਨਾ ਜਾਣਦਾ, ਚੱਲ ਮੈਂ ਕਹਿ ਦਿੰਦਾ ਵੀ ਇੱਕ ਸਰਵਣ ਪੰਧੇਰ ਜੀ ਨੇ, ਜਸਵਿੰਦਰ ਸੋਮਾ ਜੀ ਨੇ ਤੇ ਆਪਣੇ
ਚੱਲ ਕੋਈ ਨਹੀਂ, ਮੈਂ ਬੋਲ ਮੈਂ ਕਹਿੰਦਾ
ਮਨਜੀਤ ਰਾਏ ਆ,
ਮਨਜੀਤ ਰਾਏ ਹੈ, ਇੱਕ ਆਪਣੇ ਬਲਦੇਵ ਜੀਰਾ ਜੀ ਨੇ ਤੇ ਤੇਜਵੀਰ।
ਤੇਜਵੀਰ।
ਇਹ ਚਾਰ ਪੰਜ ਸਾਥੀ, ਹੈਪੀ ਵੀ ਹੈ ਇੱਕ ਸਾਥੀ, ਉਹ ਵੀ ਹੈਗੇ, ਇੱਧਰੋਂ ਇਹ ਆਏ ਨੇ।
ਠੀਕ ਹੈ।
ਤੋ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੀ ਦੋ ਫੋਰਮਾਂ ਦੀ ਹੋਈ ਹੈ। ਇਹਨਾਂ ਦੀ ਪੰਧੇਰ ਸਾਹਿਬ ਦੀ ਚਿੱਠੀ ਆਈ ਸੀ, ਉਹਦੇ ਜਵਾਬ ਦੇ ਵਿੱਚ ਅਸੀਂ ਅੱਜ ਮੀਟਿੰਗ ਸੱਦੀ ਸੀ। ਅੱਜ ਜਿਹੜੀ ਮੀਟਿੰਗ ਹੋਈ ਹੈ ਸਾਡੀ ਬਹੁਤ ਪੋਜ਼ੀਟਿਵ ਹੋਈ ਹੈ। ਮੁੱਦਿਆਂ ਤੇ, ਅਸੈਸਮੈਂਟਾਂ ਤੇ ਵਿਚਾਰ ਚਰਚਾ ਹੋਈ ਹੈ। ਸਾਡੇ ਬਾਰੇ ਅਸੀਂ ਮੋਰਚਿਆਂ ਦੇ ਵਿਚਾਰ ਚਰਚਾ ਕੀਤੀ ਹੈ। ਅਸੀਂ ਅੱਗੇ ਇਹਨਾਂ ਮੋਰਚਿਆਂ ਦੇ ਇਹਨਾਂ ਲੜਾਈ ਨੂੰ ਅੱਗੇ ਕਿਵੇਂ ਤੋਰ ਸਕਦੇ ਆ, ਕਿਉਂਕਿ ਕੇਂਦਰ ਨੇ ਇੱਕ ਡਰਾਫਟ ਨਵਾਂ ਲਿਆਂਦਾ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਉਹਦੇ ਉੱਤੇ ਵੀ ਕਿਵੇਂ ਲੜਾਈ ਲੜ ਸਕਦੇ ਹਾਂ ਤੇ ਅੱਗੇ ਮੋਰਚਿਆਂ ਦੇ ਵਿੱਚ ਇੱਕ ਦੂਜੇ ਦੀ ਸਪੋਰਟ ਕਰਕੇ ਏਕਤਾ ਨੂੰ ਕਿਵੇਂ ਵਧਾ ਸਕਦੇ ਹਾਂ ਅੱਗੇ। ਬਹੁਤ ਪੋਜ਼ੀਟਿਵ ਵਿਚਾਰ ਚਰਚਾ ਸਾਡੀ ਹੋਈ ਹੈ, ਪਰ ਉਹਦਾ ਫਾਈਨਲ ਅਸੀਂ ਕਿੱਥੇ ਜਾ ਕੇ ਹੋਊਗਾ ਉਹ ਅਸੀਂ ਅਜੇ ਵਿਚਾਰ ਚਰਚਾ ਦਾ ਇਹ ਹੈ ਵੀ ਅਸੀਂ 6 ਮੈਂਬਰੀ ਕਮੇਟੀ ਐਸਕੇਐਮ ਦੇ ਵਿੱਚ ਵਿਚਾਰ ਕਰੂਗੀ। ਸਾਥੀਆਂ ਨੇ ਇਹ ਫੈਸਲਾ ਕੀਤਾ ਵੀ ਅਸੀਂ ਪਿੱਛੇ ਵਿਚਾਰ ਕਰਾਂਗੇ ਤੇ ਜਲਦੀ ਦੂਜੀ ਮੀਟਿੰਗ ਆਪਾਂ ਕੋਈ ਛੇਤੀ ਸੱਦਾਂਗੇ ਤੇ ਇਹ ਤਰੀਕਾਕਾਰ ਨੂੰ ਅੱਗੇ ਵਧਾਵਾਂਗੇ।